ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਹੋਇਆ ਇਹ ਟੀਜ਼ਰ, ਜੋ ਕਿ bollywood ਐਕਟਰ ਮਸ਼ਹੂਰ Amir khan ਦਾ ਹੈ, ਜਿਸ ਵਿੱਚ ਇਹ guru nanak dev ji ਦਾ ਸਰੂਪ ਬਣਾ ਕੇ ਦਿਖਾਇਆ ਗਿਆ ਹੈ। ਸੋ ਇਸ ਵੀਡੀਓ ਵਿੱਚ ਦੇਖਾਂਗੇ ਇਸ ਦਾ ਕਿੰਨਾ ਕੁ ਸੱਚ ਹੈ। ਨਿਹੰਗ ਸਿੰਘ ਪਰਮਜੀਤ ਸਿੰਘ ਅਕਾਲੀ ਨੇ ਅੱਗੇ ਆ ਕੇ ਇਸ ਚੀਜ਼ ਦਾ ਵਿਰੋਧ ਕੀਤਾ ਤੇ ਆਪਣੀ ਇੰਸਟਾਗ੍ਰਾਮ ਪੇਜ ਤੇ ਇੱਕ ਗੱਲ ਨੂੰ ਸ਼ੇਅਰ ਕੀਤਾ। ਉਹ ਗੱਲ ਕੀ ਹੈ, ਇਹ ਸੁਣ ਕੇ ਦੋਸਤੋ। ਕਿਹਾ ਜਾ ਰਿਹਾ ਕਿ ਇਹ ਫੇਕ ਹੈ। ਜੇਕਰ ਫੇਕ ਹੈ ਤੇ ਬੜੀ ਵਧੀਆ ਗੱਲ ਹੈ, ਪਰ ਜੇਕਰ ਭੋਰਾ ਵੀ ਸੱਚਾਈ ਹੈ ਇਸ ਦੇ ਵਿੱਚ ਤੇ ਪੜ੍ਹਿਆ ਵਿਚਾਰ ਲੈਣ। ਇਹਨਾਂ ਨੂੰ ਸਪੋਰਟ ਕਰਨ ਵਾਲੇ ਤੇ ਬਣਾਉਣ ਵਾਲੇ ਜਿਹੜੇ ਕਹਿੰਦੇ ਸੀ ਗਿੱਪੀ ਗਰੇਵਾਲ ਦੀ ਫਿਲਮ ਦਾ ਵਿਰੋਧ ਕਿਉਂ ਕਰਦੇ ਸੀ, ਅਸੀਂ ਪਹਿਲਾਂ ਹੀ ਕਿਹਾ ਸੀ ਗੱਲ ਗੁਰੂ ਸਾਹਿਬਾਨਾਂ ਤੱਕ ਜਾਏਗੀ, ਇਸ ਫਿਲਮ ਦਾ ਵਿਰੋਧ ਪੂਰੇ ਜ਼ੋਰਾਂ ਨਾਲ ਕਰਨਾ ਪੈਣਾ। ਇਸ ਦੀ ਫਿਲਮ ਛੱਡੋ, ਟ੍ਰੇਲਰ ਤੇ ਟੀਜ਼ਰ ਤੱਕ ਰਿਲੀਜ਼ ਨਾ ਹੋਣ ਦਿੱਤਾ ਜਾਵੇ। ਸਿੰਘੋ ਕੱਸ ਲਵੋ ਕਮਰ ਕੱਸੇ। ਇਸ ਕਰਕੇ ਅਸੀਂ ਅਕਾਲ ਫਿਲਮ ਦਾ ਵਿਰੋਧ ਕਰਦੇ ਸੀ, ਉਹ ਕੰਮ ਸ਼ੁਰੂ ਹੋ ਗਿਆ। ਹੁਣ Amir khan guru nanak sahib ਦਾ ਸਰੂਪ ਬਣਾ ਰਿਹਾ ਇਸ ਫਿਲਮ ਵਿੱਚ। ਸੋ ਦੋਸਤੋ, ਜਿੱਥੋਂ ਤੱਕ ਪਤਾ ਲੱਗਾ ਹੈ ਕਿ ਇਹ ਜੋ ਵੀ ਬਣਾਇਆ ਗਿਆ ਹੈ AI ਦੇ ਇਫੈਕਟ ਨਾਲ ਬਣਾਇਆ ਗਿਆ ਹੈ, ਸਾਰਾ ਕੁਝ ਫੇਕ ਹੈ, ਇਸ ਵਿੱਚ ਕੁਝ ਵੀ ਸੱਚਾਈ ਨਹੀਂ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਜਿਸ ਬੰਦੇ ਨੇ ਇਸ ਚੀਜ਼ ਬਣਾਈ ਹੈ ਉਸ ਤੱਕ ਪਹੁੰਚ ਜਾਵੇ ਤੇ ਉਸ ਨੂੰ ਪਤਾ ਚੱਲ ਜਾਵੇ ਕਿ ਇਹ ਚੀਜ਼ ਨਹੀਂ ਕਰਨੀ ਚਾਹੀਦੀ।